ਇਹ ਅ, ਪੰਦਰਾਂ ਜਨਵਰੀ ਨੂੰ ਸਵੇਰੇ ਵਿਜੇ ਕੁਮਾਰ ਅਰੋੜਾ, ਜਿਹੜੇ ਆ ਮੁਹੱਲਾ ਕਸ਼ਮੀਰੀਆਂ ਕੋਟਕਪੂਰਾ ਦੇ ਰਹਿਣ ਵਾਲੇ ਆ, ਇਹ ਆਪਣੀ ਪਤਨੀ ਨੂੰ ਸਵੇਰੇ ਬੱਸ ਸਟੈਂਡ ਚੜਾਉਣ ਜਾ ਰਿਹਾ ਸੀ ਤੇ ਉਸ ਟਾਈਮ ਦੋ ਨਾਮਾਲੂਮ ਮੋਟਰਸਾਈਕਲ ਸਵਾਰਾਂ ਨੇ ਉਹਨਾਂ ਦਾ ਪਰਸ ਖੋਹ ਲਿਆ ਸੀ, ਜਿਹਦੇ ਵਿੱਚ ਕਰੀਬ ਪੰਜ ਲੱਖ ਰੁਪਇਆ ਸੀਗਾ। ਜੋ ਇਸ ਮੁਕੱਦਮਾ ਦੇ ਵਿੱਚ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ, ਜਿਨ੍ਹਾਂ 'ਚ ਇੱਕ ਕੁਲਵਿੰਦਰ ਸਿੰਘ ਬੱਚੀ ਹੈ ਤੇ ਦੂਸਰਾ ਬਲਵੰਤ ਸਿੰਘ ਉਰਫ ਨਿੱਕਾ ਹੈ। ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਕਰੀਬ ਦੋ ਲੱਖ ਰੁਪਇਆ ਅਸੀਂ ਰਿਕਵਰੀ ਪੈਸੇ ਬਰਾਮਦ ਕਰ ਚੁੱਕੇ ਹਾਂ ਤੇ ਬਾਕੀ ਦੀ ਰਿਕਵਰੀ ਇਹਨਾਂ ਤੋਂ ਕੀਤੀ ਜਾ ਰਹੀ ਹੈ। ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈ, ਦੋਨਾਂ ਦੇ ਖਿਲਾਫ ਇੱਕ ਇੱਕ ਮੁਕੱਦਮਾ ਪਹਿਲਾਂ ਹੀ ਦਰਜ ਹੈ ਤੇ ਇਹਨਾਂ ਨੂੰ ਅੱਜ ਪੇਸ਼ ਕਰ ਅਦਾਲਤ ਕਰਕੇ ਇਹਨਾਂ ਤੋਂ ਬਾਕੀ ਪੈਸੇ ਦੀ ਰਿਕਵਰੀ ਤੇ ਮੋਟਰਸਾਈਕਲ ਕਰਵਾਈ ਜਾਏਗੀ।
ਸਰ, ਇਹ ਕੌਣ ਨੇ, ਕਿੱਥੋਂ ਦੇ ਰਹਿਣ ਵਾਲੇ ਨੇ ਜਿਹੜੇ ਲੁੱਟ ਖੋਹ ਕੀਤੀ ਹੈ?
ਜਿਹੜਾ ਕੁਲਵਿੰਦਰ ਸਿੰਘ ਬੱਚੀ ਹੈ, ਇਹ ਕੋਟਕਪੂਰਾ ਮੁਕਤਸਰ ਰੋਡ ਕੋਟਕਪੂਰਾ ਦਾ ਰਹਿਣ ਵਾਲਾ ਤੇ ਜਿਹੜਾ ਅ, ਬਲਵੰਤ ਸਿੰਘ ਉਰਫ ਨਿੱਕਾ ਹੈ, ਪਿੰਡ ਢਿਲਵਾਂ ਦਾ ਰਹਿਣ ਵਾਲਾ ਜੀ।
ਕੁੱਲ ਕਿੰਨੇ ਪੈਸੇ ਸੀਗੇ ਜੀ?
ਕਰੀਬ ਪੰਜ ਲੱਖ ਰੁਪਏ ਜੀ।
ਸਰ, ਬਰਾਮਦ ਵੀ ਹੋਈ ਕੋਈ?
ਦੋ ਲੱਖ ਰੁਪਏ ਦੀ ਬਰਾਮਦਗੀ ਹੋਈ ਹੈ ਇਹਨਾਂ ਤੋਂ।
ਹੁਣ ਫਰਦਰ ਕੀ ਕਾਰਵਾਈ ਕੀਤੀ ਹੈ?
ਫਰਦਰ ਇਹਨਾਂ ਦੀ ਗ੍ਰਿਫਤਾਰੀ ਪਾ ਕੇ ਰਿਮਾਂਡ ਲੈ ਕੇ ਇਹਨਾਂ ਤੋਂ ਅਸੀਂ ਬਾਕੀ ਪੈਸੇ ਦੀ ਬਰਾਮਦਗੀ ਕਰਾਵਾਂਗੇ, ਵਾਰਦਾਤ ਸਮੇਂ ਵ- ਵਰਤਿਆ ਮੋਟਰਸਾਈਕਲ ਜਿਹੜਾ ਬਰਾਮਦ ਕਰਾਵਾਂਗੇ ਤੇ ਜਿਹੜੇ ਹੋਰ ਡਾਕੂਮੈਂਟਸ ਵਗੈਰਾ ਸੀ ਤੇ ਪਰਸ ਹੈ ਜਿਹੜਾ ਉਹ ਬਰਾਮਦ ਕਰਵਾਉਣ ਦੀ ਕੋ- ਅ, ਕਰਵਾਵਾਂਗੇ ਇਹਨਾਂ ਤੋਂ ਜੀ।
ਇਹ ਦੋ ਹੀ ਸੀਗੇ ਸਰ, ਹੋਰ ਵੀ ਇਹਦੇ ਵਿੱਚ?
ਨਹੀਂ, ਦੋ ਦੋ ਹੀ ਸੀਗੇ ਜੀ।
ਇਹ ਆਮ।